ਤੇ ਆ ਕੇ ਵੇਖ ਜਰਾ। ਉਸ ਦਾ ਦਿਲ ਡਾਢਾ ਕੋਮਲ ਹੈ, ਝੱਟ ਮਿਹਰਾਂ ਦੇ ਵਿੱਚ ਆ ਜਾਏਗਾ। ਉਸ ਦਾ ਦਿਲ ਡਾਢਾ ਕੋਮਲ ਹੈ, ਝੱਟ ਮਿਹਰਾਂ ਦੇ ਵਿੱਚ ਆ ਜਾਏਗਾ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ ਇੱਕ ਵਾਰ ਮਨਾ ਕੇ ਵੇਖ ਜਰਾ। ਅੱਖੀਆਂ ਵਿੱਚ ਸਤਿਗੁਰ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਅੱਖੀਆਂ ਵਿੱਚ ਸਤਿਗੁਰ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਂਝੀ ਵਾਲੀ ਸਾਹਿਬ ਸੰਗਤ ਜੀਓ, ਅੱਜ ਆਪਾਂ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਪ੍ਰੇਮ ਤੇ ਪਿਆਰ ਤੇ ਸਤਿਕਾਰ ਤੇ ਸ਼ਰਧਾ ਦੇ ਨਾਲ ਮਨਾ ਰਹੇ ਹਾਂ। ਗੁਰਮੁਖ ਪਿਆਰਿਓ, ਕਦੇ ਆਪਣੇ ਮੁੰਡੇ ਵਿੱਚ ਨਹੀਂ, ਕਦੇ ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੇ ਕੋਨੇ ਕੋਨੇ ਵਿੱਚ ਜਿੱਥੇ ਵੀ ਗੁਰੂ ਨਾਨਕ ਦੇਵ
ਇਹ ਬਾਬਾ ਹਰਦਾਸ ਜੀ ਦੀ ਸਮਾਧ ਹੈ, ਪਿੰਡ ਹਰਿਉਂ ਕਲਾਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਖੁਸ਼ੀਆਂ ਦੇ ਨਾਲ ਮਨਾ ਰਹੇ ਹਾਂ। ਲੱਖ ਖੁਸ਼ੀਆਂ ਪਾਤਸ਼ਾਹ ਸਤਿਗੁਰੂ ਨਾਨਕ। ਆਓ ਗੁਰੂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਇੱਕ ਵਾਰੀ ਲੰਘਿਆਂ ਨੂੰ ਮਾਤਾ ਨੂੰ ਮੁੜ ਕੇ ਹੱਥਾਂ ਪਾਉਂਦਾ ਨਹੀਂ ਸੱਜਣੋ। ਪਿਆਰਿਓ,
ਪਰਿਕਰਮਾ, ਇਹ ਪਰਿਕਰਮਾ ਕਰ ਰਹੇ ਅਸੀਂ।
ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਉ ਪ੍ਰਾਣੀ। ਜਿੱਥੇ ਇੱਕ ਪਰਮੇਸ਼ਰ ਦੀ ਉਸਤਤ ਹੁੰਦੀ ਹੋਵੇ, ਜਿੱਥੇ ਬੈਠ ਕੇ ਪਿਆਰਿਓ ਰੱਬ ਦਾ ਸਿਮਰਨ ਕਰਦੇ ਹੋਣ, ਉਹਨੂੰ ਸਤ ਸੰਗਤ ਕਿਹਾ ਜਾਂਦਾ। ਇੱਕ ਕੁਸੰਗਤ ਹੁੰਦੀ ਹੈ, ਇੱਕ ਸਤ ਸੰਗਤ ਹੁੰਦੀ ਹੈ। ਜਿਹੜੀ ਕੁਸੰਗਤ ਆ, ਉਹ ਇਨਸਾਨ ਦਾ ਜਿਹੜਾ ਜੀਵਨ ਨਰਕ ਬਣਾ ਦਿੰਦੀ ਹੈ। ਸਤ ਸੰਗਤ ਜਿਹੜੀ, ਉਹ ਇਨਸਾਨ ਨੂੰ ਤਾਰ ਜਾਂਦੀ ਹੈ। ਆਓ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਆਪਾਂ ਫਤਿਹ ਦਾ ਸਿਮਰਨ ਕਰੀਏ। ਕਿਸੇ ਦੀ ਰਚਨਾ ਵਾਧੂ ਨਾ ਰਹਿ ਜਾਵੇ। ਜਿਹੜਾ ਫਤਿਹ ਨੂੰ ਦਿਲੋਂ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਨਾਲ ਹੀ ਸਦਾ ਜਿੱਤ ਹੁੰਦੀ। ਫਤਿਹ ਹੋਣ ਵਾਸਤੇ ਸੰਗਤਾਂ ਨਾਲ ਹੀ ਚਾਹੀਦੀਆਂ। ਗੁਰਮੁਖ ਪਿਆਰਿਓ, ਜਦੋਂ ਵੀ ਧੰਨ ਧੰਨ ਕਰਕੇ ਗੁਰੂ ਪਿਆਰੇ ਆਉਂਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਮਸਕਾਰ ਕਰਕੇ ਧਰਤੀ ਪ੍ਰਣਾਮ ਕਰਨਾ, ਫਿਰ ਗੱਜ ਕੇ ਫਤਿਹ ਬੁਲਾਈ। ਕਿਸੇ ਦੀ ਰਚਨਾ ਵਾਧੂ ਨਾ ਰਹਿ ਜਾਵੇ। ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ, ਕਰਮਾਂ ਵਾਲੇ ਸੰਗਤਾਂ ਨੂੰ ਆਤਮਾ ਪ੍ਰਾਪਤ ਹੁੰਦਾ।
ਪਰਮਵੀਰ, ਬੜੀ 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 ਬੜੀ।
ਸੇਵਾ ਦੇ ਵਿੱਚ ਮੈਂ ਇੱਕ ਕਵਿਤਾ ਲਿਖਾ ਕੇ ਆਪ ਜੀ ਨੂੰ
ਫੌਜ। ਜਰਨੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੈਂ ਬਾਹਰ ਉਹ ਤੇਗ ਦਿਓ ਕੋਈ ਸੁੱਖਿਆ।
ਖਾਲਸਾ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ, ਤੁਸੀਂ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਪੂਰੇ ਸੰਸਾਰ ਵਿੱਚ ਵਸਦੇ ਸਾਧ ਸੰਗਤ ਜੀਓ ਔਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜਿੱਥੇ ਜਿੱਥੇ ਵੀ ਹੈ, ਅੱਜ ਉਹਨਾਂ ਦਾ ਜਨਮ ਦਿਨ ਮੁਬਾਰਕ, Gurpurab ਮੁਬਾਰਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਜਿਨ੍ਹਾਂ ਨੇ ਨਨਕਾਣਾ ਸਾਹਿਬ ਵਿਖੇ ਤਲਵੰਡੀ ਸਾਬੋ ਵਿੱਚ ਪ੍ਰਗਟ ਹੋ ਕੇ ਚਾਰ ਉਦਾਸੀਆਂ ਕਰਕੇ ਪੂਰੇ ਸੰਸਾਰ ਦਾ ਜੋ ਇੱਕ ਤਰ੍ਹਾਂ ਨਕਸ਼ਾ ਬਦਲ ਕੇ ਰੱਖ ਦਿੱਤਾ, ਇੰਡੀਆ ਦਾ ਤਾਂ ਖਾਸ ਕਰਕੇ ਜੋ ਇਤਿਹਾਸ ਬਦਲ ਕੇ ਰੱਖ ਦਿੱਤਾ, ਤੇ ਉਸ ਮਰਦ ਅਗੰਮੜੇ ਦਾ ਅੱਜ ਜਨਮ ਦਿਨ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਉਹ ਗੁਰੂ ਨਾਨਕ ਦੇਵ ਜੀ ਨੇ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਤੇ ਬਾਬਰ ਨੂੰ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫੇਰੇ ਪ੍ਰਧਾਨ ਵੇ ਲਾਲੋ। ਇਹ ਸਿਰਫ ਤੇ ਸਿਰਫ ਗੁਰੂ ਨਾਨਕ ਸਾਹਿਬ ਵਰਗਾ ਮਰਦ ਅਗੰਮੜਾ ਹੀ ਇਦਾਂ ਦੇ ਸ਼ਬਦ ਕਹਿ ਸਕਦਾ ਸੀ ਉਸ ਵੇਲੇ, ਜਿਸ ਵੇਲੇ ਉਹਨਾਂ ਦੇ ਖਿਲਾਫ, ਮੁਗਲਾਂ ਦੇ ਖਿਲਾਫ ਕੋਈ ਬੋਲਣ ਦੀ ਜੁਰਤ ਨਹੀਂ ਸੀ ਕਰ ਸਕਦਾ। ਤੇ ਦੂਸਰੀ ਗੱਲ ਜੋ ਉਹਨਾਂ ਨੇ ਕੀਤੀ, ਉਹ ਕਿ ਨਮਰਤਾ ਦੇ ਨਾਲ ਤੁਸੀਂ ਕੰਮ ਕਰਨਾ ਹੈ ਤੇ ਨਾਮ ਜਪਣਾ ਹੈ ਤੇ ਵੰਡ ਕੇ ਛਕਣਾ ਹੈ। ਤੇ ਵੰਡ ਕੇ ਛਕਣ ਦੀ ਪ੍ਰਕਿਰਿਆ ਨੇ ਜਿੱਥੇ ਪੰਜਾਬ ਦੀ ਤਰੱਕੀ ਨੂੰ ਚਾਰ ਚੰਨ ਲਾਏ, ਤੇ ਉੱਥੇ ਅੱਜ ਵੀ ਸੰਸਾਰ ਦੇ ਵਿੱਚ ਜਿੱਥੇ ਵੀ ਮੁਸ਼ਕਲਾਂ ਮੁਸੀਬਤਾਂ ਆਉਂਦੀਆਂ ਨੇ, ਸਿੱਖ ਸੰਗਤਾਂ ਖੜੀਆਂ ਹੁੰਦੀਆਂ ਨੇ। ਇਹ ਸਿਰਫ ਤੇ ਸਿਰਫ ਗੁਰੂ ਨਾਨਕ ਸਾਹਿਬ ਦੀ ਮਿਹਰਬਾਨੀ ਹੈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਰਾਮ ਸਿੰਘ ਢਿੱਲੋਂ ਵੱਲੋਂ ਔਰ ਪਿੰਡ ਹਰਿਉਂ ਕਲਾਂ ਦੇ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਤੇ ਪੂਰੇ ਇਲਾਕੇ ਵੱਲੋਂ, ਜੋ ਕਿ ਖੰਨਾ ਸ਼ਹਿਰ ਦੇ ਨਜ਼ਦੀਕ ਪੈਂਦਾ ਹੈ ਪਿੰਡ ਹਰਿਉਂ ਕਲਾਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।